ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ ਜਿੱਥੇ ਦੋ ਹਜ਼ਾਰ ਸਤਾਈ ਦਾ ਵੱਡਾ ਸਰਵੇ ਨਿਕਲ ਕੇ ਆਇਆ, ਜਿੱਥੇ ਨਾਰਥ ਇੰਡੀਆ ਵੱਲੋਂ ਸਰਵੇ ਕਰਵਾਇਆ ਗਿਆ ਤੇ ਦੂਜੇ ਨੰਬਰ ਤੇ ਆ ਰਹੀ ਸੀ ਜਿਹੜੀ ਹੈ ਆਮ ਆਦਮੀ ਪਾਰਟੀ, ਲੇਕਿਨ ਉਹਦੇ ਚੱਲਦਿਆਂ ਹੀ ਜਿਹੜੀ Congress ਪਾਰਟੀ ਨੂੰ ਕਾਫੀ ਵੱਡਾ ਬੜਾਵਾ ਮਿਲਿਆ। ਲੇਕਿਨ Congress ਪਾਰਟੀ ਦਾ ਜਿਹੜਾ ਆਪਣਾ ਅੰਦਰ ਕਲੇਸ਼ ਹੈ ਉਹ ਕਾਫੀ ਜਗ੍ਹਾ ਤੇ ਸਾਬਿਤ ਵੀ ਹੋਇਆ ਤੇ ਜੱਗ ਜ਼ਾਹਿਰ ਵੀ ਹੋਇਆ ਹੈ। ਜੇਕਰ ਇੱਕ ਪਾਸੇ ਗੱਲ ਕਰੀਏ ਤਾਂ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ, Sukhjinder ਸਿੰਘ Randhawa ਨੇ, ਜਾਂ ਫਿਰ ਗੱਲ ਕਰ ਲਈਏ ਜਿਹੜੇ ਨੇ Raja warring, ਇਹਨਾਂ ਦੇ ਵਿੱਚ ਆਪਣਾ ਹੀ ਇੱਕ ਕਾਟੋ ਕਲੇਸ਼ ਚੱਲਦਾ ਨਜ਼ਰ ਆ ਰਿਹਾ, ਜਿਹਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਵੱਡੀ ਮਾਤ ਪੈ ਸਕਦੀ ਹੈ Congress ਪਾਰਟੀ ਨੂੰ। ਇੱਕ ਪਾਸੇ ਗੱਲ ਕਰੀਏ ਜਿੱਥੇ Congress ਪਾਰਟੀ ਦਾ ਜਿਹੜਾ ਹੈ ਹੱਲਾ ਬੋਲਦਾ ਨਜ਼ਰ ਆ ਰਿਹਾ ਸੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਹਾਲਾਂਕਿ ਹਜੇ ਚੋਣਾਂ ਦੇ ਵਿੱਚ ਟਾਈਮ ਪਿਆ ਹੈ, ਕੁਝ ਵੀ ਕਹਿ ਨਹੀਂ ਸਕਦੇ, ਲੇਕਿਨ ਉਹਦੇ ਚੱਲਦਿਆਂ ਹੀ ਕਾਫੀ ਜਿਹੜਾ ਹੈ ਸਰਵੇ ਕਰਵਾਇਆ ਗਿਆ ਹੈ ਨਾਰਥ ਇੰਡੀਆ ਤੋਂ, ਤਾਂ ਉਹਦੇ ਵਿੱਚ ਜਿਹੜਾ ਆਉਣ ਵਾਲੇ ਟਾਈਮ ਦੀ ਗੱਲ ਕੀਤੀ ਗਈ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ Congress ਪਾਰਟੀ ਲੀਡ ਕਰ ਸਕਦੀ ਹੈ। ਲੇਕਿਨ ਜੇਕਰ ਗੱਲ ਕਰੀਏ ਇੱਕ ਪਾਸੇ ਜਿੱਥੇ Charanjit Channi ਤੇ ਦੂਸਰੇ ਪਾਸੇ ਗੱਲ ਕਰੀਏ ਜੋ ਜੋ Sukhjinder ਸਿੰਘ Randhawa, Raja warring, Pratap Singh Bajwa, ਇਹਨਾਂ ਵਿੱਚ ਆਪਸੀ ਹੀ ਮਤਭੇਦ ਚੱਲ ਰਿਹਾ ਹੈ, ਜਿੱਥੇ ਹਰਿਆਣਾ ਦੇ ਵਾਂਗ ਹੀ ਕੀਤਾ ਜਾ ਰਿਹਾ, ਜਿੱਦਾਂ ਹਰਿਆਣਾ ਦੇ ਵਿੱਚ ਇਹਨਾਂ ਨੇ ਆਪਣੇ ਟਾਈਮ 'ਚ ਕੀਤਾ, ਉਸ ਤਰ੍ਹਾਂ ਹੀ ਜਿਹੜੀ Congress ਪਾਰਟੀ ਦੀ ਹਾਈ ਕਮਾਂਡ ਹੈ ਉਹਨਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਜਿੰਨੀ ਦੇਰ ਜਿਹੜਾ ਆਪਣਾ ਅੰਦਰੋਂ ਕਲੇਸ਼ ਨਹੀਂ ਖਤਮ ਹੁੰਦਾ, ਜਿਹੜਾ ਅੰਦਰੂਨੀ ਮਤਭੇਦ ਨਹੀਂ ਖਤਮ ਹੁੰਦੇ, ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਪੈਰ ਲਾਉਣੇ ਮੁਸ਼ਕਿਲ ਹੋ ਸਕਦੇ ਨੇ। ਇੱਕ ਪਾਸੇ ਰਾਣਾ ਗੁਰਜੀਤ ਸਿੰਘ ਦਾ ਜਿਹੜਾ ਇੰਟਰਵਿਊ ਨਿਕਲ ਕੇ ਆਇਆ, ਜਿੱਥੇ ਉਹਨਾਂ ਨੇ ਕਿਹਾ ਕਿ ਜਿਹੜੇ ਨੇ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਹੈ ਚਰਨ ਸਿੰਘ ਚੰਨੀ ਹੋ ਸਕਦੇ ਨੇ, ਲੇਕਿਨ ਉਹਦੇ ਉੱਤੇ ਜਿਹੜਾ ਵਾਰ-ਵਾਰ ਫਰਮਾਇਆ ਨਹੀਂ ਜਾ ਰਿਹਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਹੀ ਪਤਾ ਚੱਲੇਗਾ ਕਿ ਅਸਲ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ Congress ਪਾਰਟੀ ਆਪਣੇ ਪੈਰ ਲਾਉਂਦੀ ਹੈ ਜਾਂ ਨਹੀਂ ਲਾਉਂਦੀ, ਕਿਉਂਕਿ ਇੱਕ ਪਾਸੇ Congress ਪਾਰਟੀ ਦਾ ਜਿਹੜਾ ਹੈ ਅੰਦਰੂਨੀ ਕਲੇਸ਼ ਹੈ, ਆਪਸ ਵਿੱਚ ਬਣਦੀ ਨਹੀਂ, ਚਾਹੇ ਜਿਹੜੇ ਸੰਵਿਧਾਨ ਸੰਵਿਧਾਨ ਬਚਾਓ ਰੈਲੀਆਂ ਕੱਢੀਆਂ ਜਾ ਰਹੀਆਂ ਨੇ, ਕੋਈ ਕਿਸੇ ਪਾਸੇ ਕੱਢ ਰਿਹਾ, ਕੋਈ ਕਿਸੇ ਪਾਸੇ ਚੱਲ ਰਿਹਾ, ਲੇਕਿਨ ਉਹਦੇ ਦੌਰਾਨ ਚੱਲਦਿਆਂ ਹੀ ਜਿਹੜੀ ਜ਼ਿਆਦਾ ਲੋਕਪ੍ਰਿਯ ਸੀ ਉਹ ਚਾਹੇ Charanjit Channi ਦੇ ਹੱਕ ਵਿੱਚ ਆਉਂਦੀ ਹੈ ਕਿਉਂਕਿ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਖੜੇ, ਲੇਕਿਨ ਉਹਦੇ ਚੱਲਦਿਆਂ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਜਾਂ ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਕਿਤੇ ਵੀ ਸਾਹਮਣੇ ਨਹੀਂ ਆਇਆ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹ ਦੇਖਿਆ ਜਾਏਗਾ ਕਿ ਇਹ ਡੇਢ ਸਾਲ ਦੇ ਵਿੱਚ Congress ਪਾਰਟੀ ਆਪਦੇ ਮਤਭੇਦ ਖਤਮ ਕਰ ਸਕਦੀ ਹੈ ਜਾਂ ਨਹੀਂ ਕਰ ਸਕਦੀ, ਕਿਉਂਕਿ ਜਿੱਥੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਟਾਈਮ ਪਿਆ ਹੈ, ਲੇਕਿਨ ਉੱਥੇ ਹੀ Congress ਪਾਰਟੀ ਵੱਲੋਂ ਲਗਾਤਾਰ ਜਿਹੜੇ ਨੇ ਆਪਣੇ ਕੰਮਕਾਜ ਦੀ ਥਾਂ ਜਿਹੜੇ ਕਾਟੋ ਕਲੇਸ਼ ਜ਼ਿਆਦਾ ਨਜ਼ਰ ਆਏ ਨੇ, ਜਿੱਥੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਵਾਰ-ਵਾਰ ਜਿਹੜੇ ਨੇ ਇਹ ਧੜੇਬੰਦੀਆਂ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ, ਜਿੱਥੇ ਇੱਕ ਦੂਜੇ ਦਾ ਸਾਥ ਦੇਣ ਦੀ ਗੱਲ ਕੀਤੀ ਗਈ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਗੱਲ ਕਰੀਏ ਰਾਹੁਲ ਗਾਂਧੀ ਨੇ, ਉਹਨਾਂ ਨੂੰ ਇਹ ਹੈ ਕਿ ਪੰਜਾਬ ਦੇ ਵਿੱਚ ਸ਼ਾਇਦ Charanjit Channi ਦੇ ਨਾਮ ਨਾਲ ਜਿਹੜੀ ਸਰਕਾਰ ਹੈ ਉਹ ਲੀਡ ਕਰ ਸਕਦੀ ਹੈ। ਧੰਨਵਾਦ।